Medicine Free Life channel ਦੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਸਤੀਆਲਾ ਯੋਗ ਕੇਂਦਰ ਵਿੱਚ ਸਵੇਰ ਦੀ ਕਲਾਸ ਦਾ ਦ੍ਰਿਸ਼ ਹੈ। ਭੈਣਾਂ ਵੀ ਤੇ ਵੀਰ ਵੀ ਸਾਡੀ ਕਲਾਸ ਹਾਜ਼ਰ ਨੇ, ਜਿਹੜੇ ਕਾਫੀ ਦੂਰ ਤੋਂ ਵੀ ਆਏ ਨੇ, ਕੁਝ ਸਾਡੇ ਨੇੜੇ ਆਂਢ ਗੁਆਂਢ ਤੋਂ ਵੀ ਨੇ। ਤੇ ਅਸੀਂ ਸਾਰੇ ਦਰਸ਼ਕਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ। ਛੋਟੀ ਜਿਹੀ ਗੱਲ ਹੋਊਗੀ, ਛੋਟੀ ਜਿਹੀ ਵੀਡੀਓ ਹੈ। ਸਾਡੇ ਇੱਕ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਦੂਸਰਾ ਇਹ ਆ ਕਿ ਜੇ ਤੁਸੀਂ ਲਗਾਤਾਰ ਯੋਗ ਕਰਦੇ ਹੋ ਤੇ ਖੁਰਾਕ ਠੀਕ ਕਰਦੇ ਹੋ ਤਾਂ ਦਵਾਈਆਂ ਦੀ ਕੋਈ ਲੋੜ ਨਹੀਂ। ਹਾਂਜੀ, ਮੇਰੇ ਨਾਲ ਸਹਿਮਤ ਜੇ? ਹੱਥ ਖੜਾ ਕਰੋ। ਇਹ ਭੈਣਾਂ ਹੱਥ ਖੜਾ ਕਰਕੇ, ਜਿਹੜਾ ਨਹੀਂ ਸਹਿਮਤ ਉਹ ਨਾ ਕਰੋ।
ਹੱਥ ਖੜਾ ਕਰੋ ਜੀ।
ਹਾਂਜੀ, ਇੱਧਰ ਵੀਰਾਂ ਨੂੰ ਵੀ।
ਇੱਕ ਇੱਕ।
ਹਾਂਜੀ, ਅਗਲੀ ਗੱਲ ਇਹ ਆ ਕਿ ਯੋਗ ਤੁਹਾਨੂੰ ਬਹੁਤ ਔਖਾ ਲੱਗਦਾ ਹੈ। ਯੋਗ ਬਿਮਾਰ ਆਦਮੀ ਵੀ ਕਰ ਸਕਦਾ ਹੈ। ਤੇ ਸਾਡੇ ਸੈਂਟਰ 'ਚ ਅੱਜ ਜਿੰਨੇ ਨੇ, ਜਿੰਨੇ ਭੈਣ ਭਰਾ ਹਾਜ਼ਰ ਨੇ, ਜਿਹੜਾ ਕੋਈ ਬਿਮਾਰੀ ਤੋਂ ਪ੍ਰਭਾਵਿਤ ਆਇਆ, ਹੱਥ ਖੜਾ ਕਰੋ। ਜਿਨ੍ਹਾਂ ਨੂੰ ਕੋਈ ਸਮੱਸਿਆ ਲੈ ਕੇ ਆਏ ਹੋ, ਉਹ ਹੱਥ ਖੜਾ ਕਰੋ। ਭੈਣਾਂ ਲਗਭਗ ਸਾਰੀਆਂ ਦੇ ਹੱਥ ਖੜੇ ਨੇ। ਕੋਈ ਗੋਡਿਆਂ ਦੀ ਸਮੱਸਿਆ ਤੋਂ ਆਈ ਹੈ, ਕੋਈ ਮੋਢਿਆਂ ਦੀ ਸਮੱਸਿਆ ਹੈ, ਕੋਈ ਪੇਟ ਦੀ ਸਮੱਸਿਆ ਹੈ। ਇੱਧਰ ਵੀਰਾਂ ਵੱਲ ਵੀ ਜਿਹੜੇ ਜਿਹੜੇ ਕੋਈ ਸਮੱਸਿਆ ਲੈ ਕੇ ਆਇਆ, ਉਹ ਹੱਥ ਖੜਾ ਕਰੋ। ਇਹਨਾਂ 'ਚ ਕੋਈ ਇੱਕ ਦੋ ਹੋਣਗੇ ਜਿਹੜੇ ਸਿੱਖਣ ਲਈ ਆਏ। ਇੱਧਰ ਪਿੱਛੇ ਵੀ ਕੈਮਰਾ। ਇਹ ਅੱਜ ਵੀਰ ਅੱਜ ਨਵੇਂ ਆਏ ਨੇ। ਹਾਂਜੀ, ਤੇ ਅਸੀਂ ਹੁਣ ਤੁਹਾਨੂੰ ਸੁਪਤ ਵਜਰਾਸਨ ਬਾਰੇ ਦੱਸਾਂਗੇ। ਸਿੱਧੇ ਖੜੇ ਹੋ ਜਾਓ, ਵਜਰਾਸਨ 'ਚ ਬੈਠੋ, ਪੈਰਾਂ ਨੂੰ ਸਰੀਰ ਤੋਂ ਬਾਹਰ ਕੱਢ ਲਓ। ਇੱਧਰਲੇ ਪਾਸੇ ਲਿਆਓ ਕੈਮਰਾ। ਪਿੱਛੇ ਹੱਥਾਂ ਦੇ ਭਾਰ, ਫਿਰ ਕੂਹਣੀਆਂ ਦੇ ਭਾਰ ਤੇ ਫਿਰ ਮੋਢਿਆਂ ਦੇ ਭਾਰ ਲੇਟ ਜਾਣਾ ਹੈ। ਪੇਟ ਦੇ ਇਸ ਹਿੱਸੇ ਨੂੰ ਖਿੱਚ ਪੈਂਦੀ ਹੈ। ਇਸ ਦੇ ਅੰਦਰ ਜਿੰਨੇ ਵੀ ਅੰਗ ਨੇ, ਸਾਰੇ ਹੀ ਐਕਸਰਸਾਈਜ਼ 'ਚ ਆ ਜਾਂਦੇ ਨੇ ਤੇ ਸਾਰਿਆਂ ਨੂੰ ਹੀ ਫਾਇਦਾ ਹੁੰਦਾ ਹੈ। ਆਂਤੜੀਆਂ ਦੀ ਵਿਸ਼ੇਸ਼ ਕਰਕੇ ਐਕਸਰਸਾਈਜ਼ ਬਹੁਤ ਵਧੀਆ ਢੰਗ ਨਾਲ ਹੋ ਜਾਂਦੀ ਹੈ। ਜੇ ਇਸ ਕਿਰਿਆ ਦੇ ਵਿੱਚ ਲੇਟ ਕੇ ਤਾੜ ਆਸਣ ਕਰ ਲੈਂਦੇ ਹੋ, ਤਾਂ ਹਾਰਟ ਦੇ ਰੋਗਾਂ ਦੇ ਵਿੱਚ ਬਹੁਤ ਵੱਡਾ ਲਾਭ ਹੁੰਦਾ ਹੈ। ਇਸ ਕਿਰਿਆ ਦੇ ਵਿੱਚ ਜਿੰਨਾ ਸਮਾਂ ਵੱਧ ਲੇਟੋਗੇ, ਓਨਾ ਜ਼ਿਆਦਾ ਫਾਇਦਾ।